ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਲਾਲ ਬੱਤੀ ਆ ਗਈ, ਜਰਾ ਆਸੇ ਪਾਸੇ ਵੇਖ, ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ, ਸੱਜੇ ਪੈਰ ਨਾਲ ਮਾਰ ਦੇ ਬ੍ਰੇਕ।
ਤੁਹਾਡੀ ਮੁਲਾਕਾਤ ਦੀ ਸ਼ੁਰੂਆਤ ਹੋਈ ਸੀ?
ਸਰ, ਵੈਸੇ ਤੇ ਮੇਰੀ ਬੇਨਤੀ ਹੈ ਵੀ ਮੈਨੂੰ ਗੱਲ ਕਰਨੀ ਤੇ ਬਹੁਤੀ ਆਉਂਦੀ ਨਹੀਂ, ਕਿਉਂਕਿ ਇਹਨਾਂ ਮੈਨੂੰ ਸਿਰਫ ਗਾਉਣਾ ਸਿਖਾਇਆ, ਬੋਲਣਾ ਨਹੀਂ ਸਿਖਾਇਆ।
ਚਲੋ ਨੈਚੁਰਲੀ ਅਸੀਂ ਕਹਿ ਸਕਦੇ ਕਿ
ਇਹ ਸੋਚਦੇ ਵੀ ਲੇਡੀ ਨੂੰ ਜ਼ਿਆਦਾ ਬੋਲਣਾ ਨਹੀਂ ਸਿਖਾਉਣਾ ਚਾਹੀਦਾ।
ਜੀ ਜੀ
ਉਹ ਦੱਸ ਦਿਓ ਤੁਸੀਂ ਛੋਟੀ ਜਿਹੀ ਗੱਲ।
ਅਤੇ ਇਹ ਉਦੋਂ ਤਾਂ ਸੁਪਰ ਹਿੱਟ ਸੀਗੇ ਅਤੇ ਮੈਂ ਪੜ੍ਹਦੀ ਸੀ ਸਕੂਲ, ਅਤੇ ਉਹ ਬਾਲ ਸਭਾ ਵਗੈਰਾ 'ਚ ਥੋੜ੍ਹਾ ਬਹੁਤਾ ਗਾਉਣ ਦਾ ਸੀਗਾ ਸ਼ੌਕ।
ਜੀ।
ਅਤੇ ਇਹ ਆਏ ਉੱਥੇ ਪਿੰਡ ਮੇਰੇ ਗਾਉਣ ਵਾਸਤੇ, ਅਤੇ ਮੈਂ ਸਟੇਜ 'ਤੇ ਆਪਣੀ ਮੰਮੀ ਦੇ ਨਾਲ ਪੈਸੇ ਹੀ ਦੇਣ ਆਈ ਹਾਂ ਬਸ ਸਟੇਜ 'ਤੇ।
20 ਰੁਪਏ ਦੇਣਾ ਸੀ, 20 ਰੁਪਏ ਬਹੁਤ ਜ਼ਿਆਦਾ ਰਕਮ ਸੀ ਉਦੋਂ, ਹੈ ਨਾ?
ਹਾਂਜੀ, 20 ਰੁਪਏ, ਹਾਂ, 20 ਰੁਪਈਏ ਹੀ ਦੇਣ ਆਈ ਹਾਂ।
ਹਾਂ
ਅਤੇ ਇਹਨਾਂ ਨੇ ਪੁੱਛਿਆ ਵੀ ਗਾਣਾ ਆਉਂਦਾ? ਅਤੇ ਮੈਂ ਕਿਹਾ ਵੀ ਆਉਂਦਾ।
ਜੀ,
ਉਹ ਇਹਨਾਂ ਦੀ ਨਾ ਮਾਤਾ ਨੇ ਕਿਹਾ ਸੀ ਵੀ ਮੇਰੀ ਗੁੜੀਆ ਨੇ ਨਾ ਸਕੂਲ ਵਾਲੇ ਕੱਪੜੇ ਪਾਏ ਇਹਨਾਂ, ਝੋਲਾ ਵੀ ਸ਼ਾਇਦ ਨਾਲ ਹੀ ਪਾਇਆ ਸੀ, ਬਸਤਾ।
ਹਾਂਜੀ,
ਤੇ ਉਹ ਬੱਚੇ ਗਾਣਾ ਗਾਉਂਦੇ ਹੁੰਦੇ ਆ ਨਾ ਜਦੋਂ ਮੇਲੇ ਦੇ ਵਿੱਚ ਜਾਂ ਕਿਸੇ ਪੰਡਾਲ ਦੇ
ਓਕੇ
ਟਾਈਮ ਲੈ
ਵਿੱਚ, ਕਿਸੇ ਵੀ ਪਿੰਡ ਦੇ ਪ੍ਰੋਗਰਾਮ 'ਚ, ਤੇ ਉਹ ਮਾਤਾ ਜੀ ਨੇ ਕਿਹਾ ਵੀ ਮੇਰੀ ਗੁੜੀਆ ਨੇ ਨਾ ਕੋਈ ਗਾਣਾ ਗਾਉਣਾ।
ਜੀ,
ਤੇ ਮੈਂ ਕਿਹਾ ਜੀ ਠੀਕ ਆ। ਤੇ ਮੈਂ ਵੈਸੇ ਹੀ ਪੁੱਛਿਆ ਵੀ ਕਿੱਦਾਂ ਗਾਣਾ, ਮੈਂ ਕਿਹਾ ਕੋਈ ਧਾਰਮਿਕ ਗਾਣਾ ਗਾਉਣਾ ਤੇ ਪੰਜਾਬੀ ਕਲਚਰ ਜਿਹਾ ਚੱਲ ਰਿਹਾ ਵਾ, ਤੇ ਸ਼ਾਇਦ ਪੁੱਛ ਲੈਂਦੇ ਬੱਚੇ ਨੂੰ। ਤੇ ਮੈਂ ਕਿਹਾ ਜੀ ਕੀ ਗਾਓਗੇ? ਕਹਿੰਦੇ ਜੀ ਤੁਹਾਡਾ ਹੀ ਗਾਣਾ। ਮੈਂ ਕਿਹਾ ਕਿਹੜਾ? ਕਹਿੰਦੇ ਜੀ ਤੁਹਾਡੀਆਂ ਦੋ ਟੇਪਾਂ ਨੇ, ਉਹ ਸਾਰੇ ਮੈਨੂੰ ਆਉਂਦੇ ਆ।
ਕੀ ਬਾਤ ਹੈ।
ਤੇ ਮੈਂ ਕਿਹਾ ਜੀ ਠੀਕ ਆ। ਉਹ ਮੇਰਾ ਗਾਣਾ ਮੇਰੇ ਨਾਲ ਇਹਨਾਂ ਗਾਤਾ ਜੀ, ਤੇ ਤਕਰੀਬਨ ਸਾਰੇ ਸਰੋਤਿਆਂ ਨੇ, ਇਹਨਾਂ ਦੇ ਇਲਾਕੇ ਵਾਲਿਆਂ, ਪੇਕਾ ਪਿੰਡ ਦੇ ਇਲਾਕੇ ਵਾਲਿਆਂ ਨੇ, ਉਹਨਾਂ ਇੰਨਾ ਕੁ ਆਸ਼ੀਰਵਾਦ ਦਿੱਤਾ ਕਿ ਸਟੇਜ ਤੋਂ ਉਤਰਦਿਆਂ ਸਾਰ ਹੀ ਇਹਨਾਂ ਦੀ ਮਾਤਾ ਨੂੰ ਕਹਿਣ ਲੱਗੇ ਕਿ ਜਿੰਨੀ ਵਧੀਆ ਜੋੜੀ ਜਚੀ ਹੈ, ਹਾਲਾਂਕਿ ਇਹਨਾਂ ਨੇ ਸਕੂਲ ਵਾਲੇ ਕੱਪੜੇ ਪਾਏ ਸੀ, ਬੱਚਿਆਂ ਵਾਂਗੂ ਨਾਲ ਗਾਇਆ।
ਹੂੰ ਹੂੰ ਹੂੰ
ਉਹ ਵੈਸੇ ਹੀ ਜੀ ਫਿਰ ਚਲੋ ਉਦੋਂ ਬਾਅਦ ਇਹਨਾਂ ਨੂੰ ਸਿਖਾਇਆ ਤੇ ਪਰਮਾਤਮਾ ਨੇ ਜੀਵਨ ਦਾ ਸਾਥ ਬਖਸ਼ ਦਿੱਤਾ।
ਕੀ ਬਾਤ ਹੈ। ਹੂੰ ਉਹ ਲੰਬਾ ਸਾਥ ਜੀਵਨ ਦਾ ਦੇ ਦਿੱਤਾ ਪ੍ਰਮਾਤਮਾ ਨੇ, ਬਖਸ਼ਿਸ਼ ਕੀਤੀ ਹੈ।
ਜਨਮ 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 ਦਾ ਸਾਥ ਸੀ
ਤਾਂ ਬਿਲਕੁਲ ਮੈਂ ਉਹੀ ਮੇਰੇ ਦਰਸ਼ਕ ਵੀ ਜਾਣਨਾ ਚਾਹੁੰਦੇ ਨੇ ਕਿ ਦੇਖੋ ਕਿਸ ਤਰੀਕੇ ਦੇ ਨਾਲ ਪ੍ਰਮਾਤਮਾ ਨੇ ਰਹਿਮਤ ਕੀਤੀ। ਤੁਸੀਂ ਦੋਨੇ ਜੋੜੀ ਜਿਹੜੀ ਹੈ ਐਸੀ ਪੱਕੀ ਜੋੜੀ ਆ ਕਿ ਸਟੈਂਪ ਲਗਾਤੀ ਪ੍ਰਮਾਤਮਾ ਨੇ।
ਜੀ।
ਬੜੀਆਂ ਜੋੜੀਆਂ ਨੇ ਅੱਜ ਵੱਖੋ ਵੱਖ ਹੋਣ ਨੂੰ ਤੁਰੀਆਂ ਫਿਰਦੀਆਂ, ਮੇਰੀ ਜ਼ਿਆਦਾ ਚੜ੍ਹਾਈ ਹੈ ਤੇ ਮੈਂ ਤੈਨੂੰ ਨਾ ਲੈ ਕੇ ਜਾਵਾਂ, ਤੇ ਤੇਰੀ ਜ਼ਿਆਦਾ ਚੜ੍ਹਾਈ ਤੇ ਮੈਂ ਉਹਨੂੰ ਨਾ ਲੈ ਕੇ ਜਾਵਾਂ।
ਜੀ
ਇਸ ਤਰ੍ਹਾਂ ਦੀ ਗੱਲ ਜਿਹੜੀ ਹੈ ਜ਼ਿਆਦਾਤਰ ਉਹਨਾਂ ਜੋੜੀਆਂ ਦੇ ਮੈਚ ਦੇ ਵਿੱਚ ਆਉਂਦੀ ਹੈ ਨਾ
ਨਹੀਂ, ਮੈਂ ਇੱਦਾਂ ਨਹੀਂ ਸੋਚਦਾ ਜੀ।
ਜੀ।
ਉਹ ਕਰਮਾਂ ਦੀਆਂ ਗੱਲਾਂ ਨੇ ਜੀ। ਉਹ ਕਲਾਕਾਰ ਇਕੱਲੇ ਥੋੜ੍ਹੀ ਵਿਛੜਦੇ ਆ, ਉਹ ਤੇ ਹਰ ਘਰ 'ਚ ਉਹ ਤੇ ਝਗੜੇ ਝੇੜੇ ਨੇ ਹਰ ਘਰ 'ਚ।
ਹੂੰ
ਜਿਹੜੇ ਬੜੇ ਬੜੇ, ਜਿਹੜੇ ਘਰੋਂ ਜਨਮ ਤੋਂ ਹੀ ਜਿਹੜੇ ਲੋਕ ਅਮੀਰ ਨੇ ਜਾਂ ਜਿਨ੍ਹਾਂ ਨੂੰ ਗਾਉਣ ਦੀ ਲੋੜ ਨਹੀਂ ਆ ਜਾਂ ਸਟੇਜਾਂ ਤੇ ਸੇਵਾ ਨਹੀਂ ਕਰ ਰਹੇ ਉਹਨਾਂ।
ਮੈਂ ਜੋੜੀਆਂ ਟੁੱਟੀਆਂ ਵੇਖੀ ਆ, ਪਰ ਸਤਨਾਮ ਸਾਗਰ ਦੀ ਜੋੜੀ ਉੱਥੇ ਦੀ ਉੱਥੇ ਖੜੀ ਹੈ ਤੇ ਪ੍ਰਮਾਤਮਾ ਰੱਖੇ ਵੀ ਖੜੀ ਹੈ।
ਸਰ ਇਹ ਤੇ ਸਾਹਾਂ ਦੀ ਗੱਲ ਆ ਨਾ, ਇਹ ਤੇ ਸਾਹਾਂ ਦੀ ਡੋਰ ਆ, ਇਹ ਤੇ ਸਾਹ ਮੁੱਕਣਗੇ ਤੇ ਉਹ ਵੀ ਸ਼ਾਇਦ ਇੱਕ ਦੂਜੇ ਦੇ ਨਾਲ ਹੀ ਮੁੱਕਣਗੇ।
ਹਾਂ ਜੀ। ਹੂੰ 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 ਬਿਲਕੁਲ। ਅੱਛਾ ਸਾਗਰ ਜੀ, ਕਦੀ ਸੋਚਿਆ ਸੀ ਲੱਗਦਾ ਮੰਨਦੇ ਹਾਂ ਅਸੀਂ ਕਿ ਪਿੰਡਾਂ ਦੇ ਵਿੱਚ ਹਰ ਜਗ੍ਹਾ ਦੇ ਉੱਤੇ ਗਾਣੇ ਚੜ੍ਹਾਈ ਚੜ੍ਹਦੇ ਨੇ, ਲੋਕ ਮੇਲੇ ਵਿੱਚ ਪਹੁੰਚਦੇ ਨੇ, ਦੇਖਦੇ ਨੇ, ਪਰ ਕਦੀ ਸੋਚਿਆ ਸੀ ਕਿ ਸੋਸ਼ਲ ਮੀਡੀਆ ਉੱਤੇ ਇਸ ਤਰੀਕੇ ਦੇ ਨਾਲ ਇੱਕਦਮ ਹੀ ਇਸ ਤਰ੍ਹਾਂ ਹਾਈਲਾਈਟ ਹੋ ਜਾਵਾਂਗੇ ਕਿ?
ਮੈਂ ਜ਼ਰੂਰ ਸੋਚਦਾ ਜੀ, ਮੈਨੂੰ ਆਪਣੇ ਤੇ ਮਾਣ ਆ ਜੀ।
ਜੀ
ਮੈਂ ਅੱਜ ਤੋਂ 24 ਸਾਲ ਪਹਿਲਾਂ ਜਦੋਂ ਤੁਹਾਡੇ ਵਰਗੇ ਦੋਸਤਾਂ ਮਿੱਤਰਾਂ ਨਾਲ, ਮੇਰੇ ਪਿੰਡ ਦੇ ਸਰਪੰਚ ਸਾਹਿਬ ਸੀਗੇ ਰਾਮਤੀਰਥ ਦੇ ਸਰਦਾਰ ਪ੍ਰਤਾਪ ਸਿੰਘ ਕਲੇਰ, ਉਹ ਇਸ ਤਰ੍ਹਾਂ ਨਾਲ ਮੇਰੇ ਤੁਰੇ ਫਿਰਨਾ, ਉਹਨਾਂ ਕਹਿਣਾ ਵੀ ਸਤਨਾਮ ਯਾਰ, ਕਾਪੀ ਉਹ ਲਿਖੀ ਹੋਣੀ, ਕਲਾਕਾਰਾਂ ਦੇ ਮਗਰ ਜਾਣਾ ਗਾਣੇ ਲੈ ਕੇ।
ਜੀ,
ਤੇ ਜਦੋਂ ਕਿਤੇ ਨਾਲਦਿਆਂ ਨੇ ਕਹਿਣਾ ਵੀ ਤੂੰ ਚੰਗੀ ਭਲੀ ਆਪਣਾ ਕਲੀਨਿਕ ਕਰਦਾ, ਮੈਂ ਡਾਕਟਰ ਸੀਗਾ ਜੀ, ਤੇ ਤੂੰ ਆਪਣਾ ਕਲੀਨਿਕ ਕਰਦਾ ਚੰਗਾ ਭਲਾ, ਉਹ ਵਿਗਾੜ ਲੈਣਾ, ਤੂੰ ਗਾਣੇ ਲਿਖੇ ਆ, ਕਲਾਕਾਰਾਂ ਦੇ ਮਗਰ ਤੁਰਿਆ ਫਿਰਦਾ।
ਕਿਆ ਬਾਤ।
ਤੇ ਮੈਂ ਬੜੇ ਮਾਣ ਨਾਲ ਹਿੱਕ ਤੇ ਹੱਥ ਮਾਰ ਕੇ ਕਹਿੰਦਾ ਹੁੰਦਾ ਸੀਗਾ ਜੀ, ਮੈਂ ਅੱਜ ਵੀ ਸਟਾਰ ਆ, ਮੈਂ ਕੱਲ੍ਹ ਵੀ ਸਟਾਰ ਆ।
ਹੂੰ।
ਤੇ ਜਦੋਂ ਦਾ ਆਹ ਜ਼ਮਾਨਾ ਸੀ ਸੋਸ਼ਲ ਮੀਡੀਆ ਦਾ, ਇਹ ਮੈਨੂੰ ਪਤਾ ਸੀਗਾ ਜੀ ਇੱਕ ਦਿਨ ਆਹ ਕੰਮ ਹੋਣਾ ਹੈ। ਮੈਨੂੰ ਆਪਣੀ ਕਲਾ ਦਾ ਆਪਣੇ ਜੋ
ਅੱਛਾ, ਡਾਕਟਰੀ ਜਿਸ ਤਰ੍ਹਾਂ ਤੁਸੀਂ ਕਹਿੰਦੇ ਮੈਂ ਡਾਕਟਰ ਸੀ, ਪਹਿਲਾਂ ਡਾਕਟਰ ਸਤਨਾਮ ਸਾਗਰ ਕਹਿੰਦੇ ਹੋਣੇ, ਹੁਣ ਸਿੰਗਰ ਸਤਨਾਮ ਸਾਗਰ।
ਨਹੀਂ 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 ਨਹੀਂ, ਉਹ ਸਾਗਰ ਨਹੀਂ ਖਸੀ, ਉਹ ਡਾਕਟਰ ਸਤਨਾਮ ਸੀਗਾ।
ਅੱਛਾ।
ਤੇ ਲੇਕਿਨ ਇਹ ਸਾਗਰ ਤੇ ਤਖੱਲਸ ਬਾਅਦ ਚ ਮੈਨੂੰ ਲਿਖਦਿਆਂ ਲਿਖਦਿਆਂ।